ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੰਜ਼ਰਵੇਟਿਵਜ਼ ਦੀ ਲਿਬਰਲ ਸਰਕਾਰ ਨੂੰ ਡੇਗਣ ਦੀ ਦੂਜੀ ਕੋਸ਼ਿਸ਼ ਅਸਫਲ, NDP ਅਤੇ ਬਲਾਕ ਕੁਬੇਕਵਾ ਨੇ ਸਰਕਾਰ ਨੂੰ ਦਿੱਤਾ ਸਮਰਥਨ। ਸਸਕੈਚੁਆਨ ਦੇ ਵਿੱਚ ਸਿਆਸੀ ਪਾਰਟੀਆਂ ਦੀ ਅਧਿਕਾਰਿਤ ਚੋਣ ਮੁਹਿੰਮ ਸ਼ੁਰੂ, ਅਠਾਈ ਅਕਤੂਬਰ ਨੂੰ ਹੋਣ ਜਾ ਰਹੀਆਂ ਨੇ ਵੋਟਾਂ। ਲਗਾਤਾਰ ਦੂਜੇ ਸਾਲ ਕੈਨੇਡਾ ਦੀ ਜਨਮ ਦਰ ਘਟੀ, ਸਟੈਟਿਸਟਿਕਸ ਕੈਨੇਡਾ ਨੇ ਰਿਪੋਰਟ ਕੀਤੀ ਪੇਸ਼। ਕਿਊਬੈਕ ਦੇ ਪ੍ਰੀਮੀਅਰ ਨੇ ਸ਼ਰਨ ਮੰਗਣ ਵਾਲਿਆਂ ਸੰਬੰਧੀ ਦਿੱਤਾ ਵੱਡਾ ਬਿਆਨ, ਕਿਹਾ ਕੈਨੇਡਾ 'ਚ ਵੇਟਿੰਗ ਜ਼ੋਨ ਦਾ ਵਿਚਾਰ ਕੀਤਾ ਜਾ ਰਿਹਾ ਪੇਸ਼। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਕੁਝ ਦਿਨ ਪਹਿਲਾਂ ਕੰਜ਼ਰਵੇਟਿਵਜ਼ ਦੇ ਵੱਲੋਂ ਲਿਬਰਲ ਸਰਕਾਰ ਨੂੰ ਡੇਗਣ ਦੀ ਇੱਕ ਕੋਸ਼ਿਸ਼ ਕੀਤੀ ਗਈ ਸੀ, ਜੋ ਕੋਸ਼ਿਸ਼ ਅਸਫਲ ਰਹੀ ਹੈ। ਪਰ ਉਸ ਤੋਂ ਬਾਅਦ ਕੰਜ਼ਰਵੇਟਿਵਜ਼ ਨੇ ਸਮਾਂ ਨਹੀਂ ਗਵਾਇਆ, ਨਾਲ ਦੀ ਨਾਲ ਹੀ ਬੇਵਿਸਾਹੀ ਦਾ ਦੂਜਾ ਮਤਾ ਪੇਸ਼ ਕਰ ਦਿੱਤਾ ਤੇ ਦੂਜੀ ਕੋਸ਼ਿਸ਼ ਵੀ ਅਸਫਲ ਰਹੀ ਹੈ। ਪਹਿਲੀ ਕੋਸ਼ਿਸ਼ ਵਾਂਗ ਮੁੜ ਤੋਂ ਲਿਬਰਲ ਸਰਕਾਰ ਨੂੰ NDP ਅਤੇ ਬਲਾਕ ਕਿਊਬੈਕਵਾ ਦੇ ਵੱਲੋਂ ਸਮਰਥਨ ਦਿੱਤਾ ਗਿਆ ਹੈ। ਕੰਜ਼ਰਵੇਟਿਵਜ਼ ਵੱਲੋਂ ਲਿਬਰਲ ਸਰਕਾਰ ਦੇ ਵਿਰੁੱਧ ਲਿਆਂਦਾ ਅਵਿਸ਼ਵਾਸ ਮਤਾ ਦੂਜੀ ਵਾਰ ਸਫਲ ਨਹੀਂ ਹੋ ਸਕਿਆ। NDP ਅਤੇ ਬਲਾਕ ਕਿਊਬੈਕਵਾ ਵੱਲੋਂ ਇਸ ਮਤੇ ਦੇ ਵਿਰੋਧ 'ਚ ਵੋਟ ਪਾਈ ਗਈ। ਦੋ ਸੌ ਸੱਤ ਸੰਸਦ ਮੈਂਬਰਾਂ ਨੇ ਇਸ ਪ੍ਰਸਤਾਵ ਵਿਰੁੱਧ ਵੋਟ ਪਾਈ, ਜਦਕਿ ਇੱਕ ਸੌ ਵੀਹ ਨੇ ਇਸ ਨੂੰ ਸਮਰਥਨ ਦਿੱਤਾ। ਬਲਾਕ ਅਤੇ NDP ਦੇ ਬੇਭਰੋਸਗੀ ਮਤੇ ਦੇ ਵਿਰੁੱਧ ਵੋਟ ਪਾਉਣ ਕਰਕੇ ਚੋਣਾਂ ਹੋਣ ਦੀ ਫਿਲਹਾਲ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ। ਲੰਘੇ ਮਹੀਨੇ NDP ਵੱਲੋਂ ਲਿਬਰਲ ਸਰਕਾਰ ਨਾਲ ਸਮਰਥਨ ਸਮਝੌਤਾ ਰੱਦ ਕੀਤੇ ਜਾਣ ਤੋਂ ਬਾਅਦ ਪੋਲੀਏਵ ਵੱਲੋਂ ਪਹਿਲੀ ਵਾਰ ਬੇਭਰੋਸਗੀ ਮਤਾ ਲਿਆਂਦਾ ਗਿਆ ਸੀ ਅਤੇ NDP ਅਤੇ ਬਲਾਕ ਕਿਊਬੈਕਵਾ ਵੱਲੋਂ ਇਸ ਮਤੇ ਦੇ ਵਿਰੋਧ ਦੇ ਵਿੱਚ ਵੋਟ ਪਾਈ ਗਈ ਸੀ। ਪਹਿਲੀ ਵਾਰ ਮਤਾ ਤੇਈ ਸਤੰਬਰ ਨੂੰ ਲਿਆਂਦਾ ਗਿਆ, ਜਿਸ ਉੱਤੇ ਪੱਚੀ ਸਤੰਬਰ ਨੂੰ ਵੋਟ ਪਈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਲਿਬਰਲ ਸਰਕਾਰ ਨੂੰ ਡੇਗਣ ਵਿੱਚ ਜਗਮੀਤ ਸਿੰਘ ਦੇ ਇਨਕਾਰੀ ਹੋਣ ਕਰਕੇ ਉਹਨਾਂ ਦੀ ਆਲੋਚਨਾ ਕਰ ਰਹੇ ਨੇ। ਪਾਰਲੀਮੈਂਟ ਦੀਆਂ ਤਿੰਨ ਸੌ ਅਠੱਤੀ ਸੀਟਾਂ ਵਿੱਚੋਂ ਇੱਕ ਸੌ ਚੁਰੰਜਾ ਸੀਟਾਂ ਲਿਬਰਲਾਂ ਦੇ ਕੋਲ ਨੇ, NDP ਦੇ ਕੋਲ ਪੱਚੀ ਅਤੇ ਬਲਾਕ ਕਿਊਬੈਕਵਾ ਕੋਲ ਤੇਤੀ ਸੀਟਾਂ ਨੇ। ਗ੍ਰੀਨ ਪਾਰਟੀ ਕੋਲ ਸਿਰਫ ਦੋ ਹੀ ਸੀਟਾਂ ਨੇ। ਜ਼ਿਕਰ ਖਾਸ ਹੈ ਕਿ ਕੰਜ਼ਰਵੇਟਿਵਜ਼ ਦੇ ਕੋਲ ਲਿਬਰਲਾਂ ਦੀ ਸਰਕਾਰ ਡੇਗਣ ਵਾਸਤੇ ਤਿੰਨ ਮੌਕੇ ਸਨ, ਪਰ ਉਹਨਾਂ ਦੇ ਵਿੱਚੋਂ ਦੋ ਮੌਕੇ ਕੰਜ਼ਰਵੇਟਿਵਾਂ ਨੇ ਗਵਾ ਲਏ ਨੇ। ਸਿਆਸੀ ਮਾਹਰਾਂ ਦਾ ਇਹ ਵੀ ਮੰਨਣਾ ਹੈ ਕਿ ਕੰਜ਼ਰਵੇਟਿਵਾਂ ਨੇ ਆਪਣਾ ਦੂਜਾ ਮੌਕਾ ਇਸਤੇਮਾਲ ਕਰਨ ਦੇ ਵਿੱਚ ਬਹੁਤ ਜ਼ਿਆਦਾ ਜਲਦਬਾਜ਼ੀ ਵਿਖਾਈ ਹੈ, ਜਦਕਿ ਥੋੜ੍ਹਾ ਸਮਾਂ ਇੰਤਜ਼ਾਰ ਕਰਨਾ ਚਾਹੀਦਾ ਸੀ ਅਤੇ ਹੁਣ ਕੰਜ਼ਰਵੇਟਿਵਜ਼ ਦੇ ਕੋਲ ਇੱਕ ਤੀਜਾ ਅਤੇ ਆਖਰੀ ਮੌਕਾ ਬਚਿਆ ਹੈ। ਦੂਜੇ ਪਾਸੇ ਜੇ ਕੈਨੇਡਾ ਦੇ ਲੋਕਾਂ ਦੀ ਮੰਨੀਏ ਤਾਂ ਬਹੁਤ ਸਾਰੇ ਕੈਨੇਡੀਅਨ ਅਜਿਹੇ ਨੇ ਜੋ ਜਲਦ ਫੈਡਰਲ ਚੋਣਾਂ ਕਰਵਾਉਣ ਦੇ ਹੱਕ ਦੇ ਵਿੱਚ ਨਹੀਂ। ਸਸਕੈਚੁਆਨ ਦੇ ਵਿੱਚ ਸਿਆਸੀ ਪਾਰਟੀਆਂ ਦੇ ਵੱਲੋਂ ਅਧਿਕਾਰਿਤ ਤੌਰ ਤੇ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਸਸਕੈਚੁਆਨ ਦੇ ਵਿੱਚ ਤੀਹ ਅਕਤੂਬਰ ਨੂੰ ਚੋਣਾਂ ਹੋਣ ਜਾ ਰਹੀਆਂ ਨੇ। ਸਸਕੈਟੂਨ ਦੇ ਵਿੱਚ ਸਸਕੈਚੁਆਨ ਪਾਰਟੀ ਦੀ ਲੀਡਰ ਮੋ ਦੇ ਵੱਲੋਂ ਸਮਰਥਕਾਂ ਦੀ ਭੀੜ ਦੇ ਨਾਲ ਅਧਿਕਾਰਿਤ ਤੌਰ ਤੇ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਔਰ ਇਹ ਸਿਆਸੀ ਪਾਰਟੀਆਂ ਵੱਖ-ਵੱਖ ਤਰ੍ਹਾਂ ਦੇ ਦਾਅਵੇ ਲੋਕਾਂ ਦੇ ਨਾਲ ਕਰਦੀਆਂ ਹੁਣ ਵਿਖਾਈ ਦੇ ਰਹੀਆਂ ਨੇ।
ਸਸਕੈਚੁਆਨ ਵਿੱਚ ਵੋਟਾਂ ਅਠਾਈ ਅਕਤੂਬਰ ਨੂੰ ਪੈਣਗੀਆਂ ਅਤੇ ਸਿਆਸੀ ਪਾਰਟੀਆਂ ਵੱਲੋਂ ਆਪਣੀਆਂ ਚੋਣ ਮੁਹਿੰਮਾਂ ਸ਼ੁਰੂ ਕੀਤੀਆਂ ਗਈਆਂ ਨੇ। ਬੀਤੇ ਦਿਨ ਸਸਕੈਟੂਨ ਵਿੱਚ ਸਸਕੈਚੁਆਨ ਪਾਰਟੀ ਲੀਡਰ ਸਕਾਟ ਮੋ ਵੱਲੋਂ ਸਮਰਥਕਾਂ ਦੀ ਭੀੜ ਨਾਲ ਅਧਿਕਾਰਿਤ ਤੌਰ ਤੇ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਮੋ ਵੱਲੋਂ ਆਰਥਿਕਤਾ ਤੇ ਕੇਂਦਰਿਤ ਆਪਣੇ ਭਾਸ਼ਣ ਵਿੱਚ ਇੱਕ ਵਾਰ ਹੋਰ ਬਹੁਮਤ ਵਾਲੀ ਸਰਕਾਰ ਬਣਾਉਣ ਦੀ ਅਪੀਲ ਕੀਤੀ ਗਈ। ਮੋ ਨੇ ਸਮਰਥਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਮੁੜ ਚੁਣੀ ਗਈ ਸਸਕੈਚੁਆਨ ਪਾਰਟੀ ਦੀ ਸਰਕਾਰ ਦੋ ਹਜ਼ਾਰ ਅੱਠ ਤੋਂ ਬਾਅਦ ਦੇਖੀ ਗਈ ਸਭ ਤੋਂ ਵੱਡੀ ਆਮਦਨ ਟੈਕਸ ਕਟੌਤੀ ਪ੍ਰਦਾਨ ਕਰਕੇ ਜੀਵਨ ਨੂੰ ਹੋਰ ਕਿਫਾਇਤੀ ਬਣਾਵੇਗੀ। ਸਕਾਟ ਮੋ ਨੇ ਅਗਲੇ ਚਾਰ ਸਾਲਾਂ ਵਿੱਚ Saskatchewan low income tax credit ਨੂੰ ਵੀਹ ਪ੍ਰਤੀਸ਼ਤ ਵਧਾਉਣ ਦਾ ਵਾਅਦਾ ਕੀਤਾ। ਕ੍ਰੈਡਿਟ ਉਹਨਾਂ ਲੋਕਾਂ ਨੂੰ ਤਿਮਾਹੀ ਤੌਰ ਤੇ ਦਿੱਤਾ ਜਾਂਦਾ ਹੈ ਜੋ ਇਨਕਮ ਟੈਕਸ ਦਾ ਭੁਗਤਾਨ ਕਰਨ ਲਈ ਲੋੜੀਂਦੇ ਪੈਸੇ ਨਹੀਂ ਕਮਾਉਂਦੇ। ਰਜਾਇਨਾ ਵਿੱਚ ਇੱਕ ਸਿਆਸੀ ਸਮਾਗਮ ਦੌਰਾਨ NDP ਲੀਡਰ ਕਾਰਲਾ ਬੈਕ ਨੇ ਸਰਕਾਰ ਦੇ ਖਰਚੇ ਅਤੇ ਆਰਥਿਕ ਨੀਤੀਆਂ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਸਸਕੈਚੁਆਨ ਸਿੱਖਿਆ ਅਤੇ ਸਿਹਤ ਦੇਖਭਾਲ ਵਿੱਚ ਆਖਰੀ ਸਥਾਨ ਤੇ ਹੈ ਅਤੇ ਜਦੋਂ ਆਰਥਿਕਤਾ ਦੀ ਗੱਲ ਆਉਂਦੀ ਹੈ ਤਾਂ ਫਿਰ ਦੂਜੇ ਨੰਬਰ ਤੇ ਹੈ। NDP ਲੀਡਰ ਕਾਰਲਾ ਬੈਕ ਦੇ ਵਾਅਦਿਆਂ ਵਿੱਚ ਯੋਜਨਾ ਵਿੱਚ ਇਨਕਮ ਟੈਕਸ, ਛੋਟੇ ਕਾਰੋਬਾਰ ਅਤੇ ਕਾਰਪੋਰੇਟ ਟੈਕਸ ਅਤੇ ਸੂਬਾਈ ਸੇਲਜ਼ ਟੈਕਸ ਸਣੇ ਪੂਰੇ ਬੋਰਡ ਵਿੱਚ ਟੈਕਸਾਂ ਤੇ ਰੋਕ ਸ਼ਾਮਲ ਹੈ। ਅਗਸਤ ਤੱਕ ਸੂਬੇ ਵਿੱਚ ਸੱਤ ਰਜਿਸਟਰਡ ਸਿਆਸੀ ਪਾਰਟੀਆਂ ਸਨ, ਪਰ ਸੂਬਾਈ ਵਿਧਾਨ ਸਭਾ ਵਿੱਚ ਸਿਰਫ ਤਿੰਨ ਕੋਲ ਹੀ ਸੀਟਾਂ ਨੇ। ਪ੍ਰੋਵਿੰਸ ਵਿੱਚ ਕੁੱਲ ਇਕਾਹਠ ਸੀਟਾਂ ਵਿੱਚੋਂ ਸਸਕੈਚੁਆਨ ਪਾਰਟੀ ਕੋਲ ਬਿਆਲੀ ਅਤੇ ਸਸਕੈਚੁਆਨ NDP ਦੇ ਕੋਲ ਚੌਦਾਂ ਸੀਟਾਂ ਨੇ। ਸਸਕੈਚੁਆਨ ਯੂਨਾਈਟਿਡ ਪਾਰਟੀ ਕੋਲ ਇੱਕ ਸੀਟ ਹੈ ਅਤੇ ਤਿੰਨ ਆਜ਼ਾਦ ਐਮਐਲਏ ਨੇ ਅਤੇ ਇੱਕ ਸੀਟ ਖਾਲੀ ਹੈ। ਐਂਗਸ ਰੀਡ ਇੰਸਟੀਚਿਊਟ ਦਾ ਇੱਕ ਤਾਜ਼ਾ ਸਰਵੇਖਣ ਮੋ ਲਈ ਪ੍ਰਵਾਨਗੀ ਵਿੱਚ ਇੱਕ ਤਾਜ਼ਾ ਗਿਰਾਵਟ ਦਰਸਾਉਂਦਾ ਹੈ। ਜ਼ਿਕਰ ਖਾਸ ਹੈ ਕਿ ਸਸਕੈਚੁਆਨ ਪਾਰਟੀ ਦੋ ਹਜ਼ਾਰ ਸੱਤ ਤੋਂ ਸੂਬੇ ਦੇ ਵਿੱਚ ਸੱਤਾ ਦੇ ਵਿੱਚ ਹੈ। ਸਟੈਟਿਸਟਿਕਸ ਕੈਨੇਡਾ ਨੇ ਕੈਨੇਡਾ ਦੀ ਜਨਨ ਦਰ ਦੇ ਨਾਲ ਸੰਬੰਧਿਤ ਇੱਕ ਰਿਪੋਰਟ ਪੇਸ਼ ਕੀਤੀ ਹੈ। ਦਰਅਸਲ ਇਸ ਰਿਪੋਰਟ ਦੇ ਮੁਤਾਬਿਕ ਲਗਾਤਾਰ ਦੂਜੇ ਸਾਲ ਦੇ ਦੌਰਾਨ ਕੈਨੇਡਾ ਦੀ ਜਨਨ ਦਰ ਘਟੀ ਹੈ ਔਰ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦਰ ਸਭ ਤੋਂ ਘੱਟ ਦਰਜ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਕੈਨੇਡਾ ਦੇ ਦੋ ਹਜ਼ਾਰ ਤੇਈ ਦੌਰਾਨ ਲਗਾਤਾਰ ਦੂਜੇ ਸਾਲ ਦੌਰਾਨ ਸਭ ਤੋਂ ਘੱਟ ਜਨਨ ਦਰ ਦਰਜ ਕੀਤੀ। ਅੰਕੜਿਆਂ ਅਨੁਸਾਰ ਦੇਸ਼ ਵਿੱਚ ਪ੍ਰਤੀ ਔਰਤ ਇੱਕ ਦਸ਼ਮਲਵ ਛੱਬੀ ਬੱਚਿਆਂ ਦੇ ਜਨਮ ਦੀ ਦਰ ਦਰਜ ਕੀਤੀ ਗਈ। ਬ੍ਰਿਟਿਸ਼ ਕੋਲੰਬੀਆ ਵਿੱਚ ਦੇਸ਼ ਦੀ ਸਭ ਤੋਂ ਘੱਟ ਜਨਨ ਦਰ ਦਰਜ ਕੀਤੀ ਗਈ ਹੈ, ਜੋ ਕਿ ਪ੍ਰਤੀ ਔਰਤ ਇੱਕ ਬੱਚਾ ਹੈ। ਦੇਸ਼ ਅੰਦਰ ਜਨਮਾਂ ਦੀ ਗਿਣਤੀ ਦੋ ਹਜ਼ਾਰ ਬਾਈ ਦੇ ਮੁਕਾਬਲੇ ਸਥਿਰ ਰਹੀ, ਜੋ ਕਿ ਲਗਭਗ ਤਿੰਨ ਲੱਖ ਪੰਜਾਹ ਹਜ਼ਾਰ ਬਣਦੀ ਹੈ। ਏਜੰਸੀ ਨੇ ਅੱਜ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਨੇਡਾ ਹੁਣ ਦੱਖਣੀ ਕੋਰੀਆ, ਸਪੇਨ, ਇਟਲੀ ਅਤੇ ਜਾਪਾਨ ਵਰਗੇ ਦੇਸ਼ਾਂ ਦੇ ਸਮੂਹ ਵਿੱਚ ਸ਼ਾਮਿਲ ਹੋ ਗਿਆ, ਜਿੱਥੇ ਪ੍ਰਤੀ ਔਰਤ ਇੱਕ ਦਸ਼ਮਲਵ ਤਿੰਨ ਜਾਂ ਇਸ ਤੋਂ ਘੱਟ ਬੱਚੇ ਨੇ। ਦੂਜੇ ਪਾਸੇ ਯੂਐਸ ਵਿੱਚ ਕੁੱਲ ਪ੍ਰਜਨਨ ਦਰ ਦੋ ਹਜ਼ਾਰ ਤੇਈ ਵਿੱਚ ਪ੍ਰਤੀ ਔਰਤ ਇੱਕ ਦਸ਼ਮਲਵ ਬਾਹਠ ਸੀ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਤੇਰਾਂ ਸੂਬਿਆਂ ਅਤੇ ਪ੍ਰਦੇਸ਼ਾਂ ਵਿੱਚੋਂ ਦਸ ਵਿੱਚ ਜਨਮ ਦਰ ਰਿਕਾਰਡ ਪੱਧਰ ਤੇ ਘੱਟ ਦਰਜ ਕੀਤੀ ਗਈ ਹੈ।
ਅੰਕੜਿਆਂ ਅਨੁਸਾਰ ਦੋ ਹਜ਼ਾਰ ਤੇਈ ਵਿੱਚ ਸਮੇਂ ਤੋਂ ਪਹਿਲਾਂ ਜਨਮ ਲੈਣ ਦੀ ਦਰ ਅੱਠ ਇਸ਼ਾਰੀਆ ਤਿੰਨ ਪ੍ਰਤੀਸ਼ਤ ਦਰਜ ਕੀਤੀ ਗਈ, ਜੋ ਕਿ ਪਿਛਲੇ ਪੰਜਾਹ ਸਾਲਾਂ ਦੇ ਵਿੱਚ ਸਭ ਤੋਂ ਵੱਧ ਹੈ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਹ ਗਿਣਤੀ ਜਨਮ ਦੇਣ ਵਾਲੀਆਂ ਔਰਤਾਂ ਦੀ ਵਧੇਰੇ ਉਮਰ ਕਾਰਨ ਹੋ ਸਕਦੀ ਹੈ, ਕਿਉਂਕਿ ਮਾਂ ਦੀ ਉਮਰ ਵਧਣ ਨਾਲ ਸਮੇਂ ਤੋਂ ਪਹਿਲਾਂ ਜਨਮ ਦਾ ਖਤਰਾ ਵੱਧ ਜਾਂਦਾ ਹੈ। ਏਜੰਸੀ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਵਿੱਚ ਛੱਬੀ ਇਸ਼ਾਰੀਆ ਪੰਜ ਫੀਸਦੀ ਮਾਵਾਂ ਪੈਂਤੀ ਜਾਂ ਇਸ ਤੋਂ ਵੱਧ ਉਮਰ ਦੀਆਂ ਸਨ, ਜਦਕਿ ਉੱਨੀ ਸੌ ਤਰਾਨਵੇਂ ਵਿੱਚ ਇਹ ਅੰਕੜਾ ਦਸ ਇਸ਼ਾਰੀਆ ਸੱਤ ਫੀਸਦੀ ਸੀ। ਦੋ ਹਜ਼ਾਰ ਤੇਈ ਵਿੱਚ ਬੱਚੇ ਪੈਦਾ ਕਰਨ ਦੀ ਔਸਤ ਉਮਰ ਇਕੱਤੀ ਇਸ਼ਾਰੀਆ ਸੱਤ ਸਾਲ ਦੀ ਸੀ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਵਿੱਚ clinical associate professor doctor Rani Hall ਦਾ ਕਹਿਣਾ ਹੈ ਕਿ ਅੰਕੜੇ ਦਰਸਾਉਂਦੇ ਨੇ ਕਿ ਨੌਜਵਾਨ ਜਲਦੀ ਬੱਚੇ ਪੈਦਾ ਨਹੀਂ ਕਰਨਾ ਚਾਹੁੰਦੇ। ਕੈਨੇਡਾ ਦੇ ਵਿੱਚ ਰਹਿਣ ਦੀ ਉੱਚ ਕੀਮਤ ਦੇ ਨਾਲ ਡਾਕਟਰ ਰੈਨੀ ਹਾਲ ਦਾ ਕਹਿਣਾ ਹੈ ਕਿ ਬਹੁਤ ਸਾਰੇ ਲੋਕ ਆਰਥਿਕ ਅਤੇ ਰਿਹਾਇਸ਼ੀ ਸਥਿਰਤਾ ਤੋਂ ਬਿਨਾਂ ਬੱਚੇ ਪੈਦਾ ਕਰਨਾ ਆਰਾਮਦੇਹ ਮਹਿਸੂਸ ਨਹੀਂ ਕਰਦੇ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਵਿੱਚ clinical associate professor doctor Beth Taylor ਮੁਤਾਬਿਕ ਔਰਤਾਂ ਵੱਲੋਂ ਬੱਚੇ ਪੈਦਾ ਕਰਨ ਲਈ ਉਮਰ ਦੇ ਤੀਹਵੇਂ ਦਹਾਕੇ ਤੱਕ ਉਡੀਕ ਕਰਨ ਦੀ ਗਿਣਤੀ ਵੱਧ ਰਹੀ ਹੈ। ਡਾਕਟਰ ਬੇਥ ਟੇਲਰ ਨੇ ਕਿਹਾ ਕਿ ਅਸੀਂ ਇਹ ਵੇਖ ਰਹੇ ਹਾਂ ਕਿ ਬਹੁਤ ਸਾਰੇ ਲੋਕ ਆਂਡਿਆਂ ਨੂੰ ਫਰੀਜ਼ ਕਰਨ ਲਈ ਆ ਰਹੇ ਨੇ, ਜੋ ਕਿ ਦਰਸਾਉਂਦਾ ਹੈ ਕਿ ਲੋਕਾਂ ਦੀ ਬੱਚੇ ਪੈਦਾ ਕਰਨ ਦੀ ਇੱਛਾ ਹੈ, ਪਰ ਉਹ ਇਸ ਨੂੰ ਥੋੜ੍ਹਾ ਟਾਲਣਾ ਚਾਹੁੰਦੇ ਨੇ। ਡਾਕਟਰ ਰੈਨੀ ਹਾਲ ਅਤੇ ਟੇਲਰ ਦੋਵੇਂ ਚੇਤਾਵਨੀ ਦਿੰਦੇ ਨੇ, ਹਾਲਾਂਕਿ ਸਭ ਤੋਂ ਉੱਨਤ ਜਨਨ ਤਕਨੀਕਾਂ ਵੀ ਇਸ ਖਾਸ ਉਮਰ ਤੋਂ ਲੰਘਣ ਵਾਲੀਆਂ ਔਰਤਾਂ ਦੀ ਮਦਦ ਨਹੀਂ ਕਰ ਸਕਦੀਆਂ। ਟੇਲਰ ਨੇ ਕਿਹਾ ਕਿ ਜ਼ਿਆਦਾ ਦੇਰ ਇੰਤਜ਼ਾਰ ਨਾ ਕਰੋ, ਕਿਉਂਕਿ ਇੱਥੇ ਇੱਕ ਵਿੰਡੋ ਹੈ ਜਿਸ ਵਿੱਚ ਤੁਹਾਡੇ ਬੱਚੇ ਹੋ ਸਕਦੇ ਨੇ। ਕਿਊਬੈਕ ਦੇ ਪ੍ਰੀਮੀਅਰ ਅਕਸਰ ਸ਼ਰਨ ਮੰਗਣ ਵਾਲਿਆਂ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ ਤੇ ਹੁਣ ਮੁੜ ਤੋਂ ਉਹਨਾਂ ਨੇ ਇੱਕ ਤਾਜ਼ਾ ਟਿੱਪਣੀ ਕਰ ਦਿੱਤੀ ਹੈ। ਦਰਅਸਲ ਪ੍ਰੀਮੀਅਰ ਫ੍ਰੈਂਸਵਾ ਲੈਗੋਲਟ ਫਰਾਂਸ ਦੇ ਦੌਰੇ ਦੇ ਉੱਤੇ ਗਏ ਹੋਏ ਨੇ। ਇੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਸ਼ਰਨ ਮੰਗਣ ਵਾਲਿਆਂ ਦਾ ਮੁੱਦਾ ਚੁੱਕਿਆ। ਉਹਨਾਂ ਕਿਹਾ ਕਿ ਕੈਨੇਡਾ ਦੇ ਵਿੱਚ ਵੇਟਿੰਗ ਜ਼ੋਨ ਦਾ ਵਿਚਾਰ ਪੇਸ਼ ਕੀਤਾ ਜਾਵੇਗਾ। ਕਿਊਬੈਕ ਦੇ ਪ੍ਰੀਮੀਅਰ ਫ੍ਰੈਂਕੋਇਸ ਲੈਗੋਲਟ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਨੇ ਆਟਵਾ ਨੂੰ ਪਨਾਹ ਮੰਗਣ ਵਾਲਿਆਂ ਲਈ ਵੇਟਿੰਗ ਜ਼ੋਨ ਸਥਾਪਿਤ ਕਰਨ ਲਈ ਕਿਹਾ, ਜਿਵੇਂ ਕਿ ਫਰਾਂਸ ਦੇ ਵਿੱਚ ਚੱਲ ਰਿਹਾ ਹੈ। ਲੈਗੋਲਟ ਨੇ ਬੀਤੇ ਦਿਨ ਪੈਰਿਸ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਕਿਹਾ ਕਿ ਕੈਨੇਡਾ ਨੂੰ ਯੂਰੋਪੀਅਨ ਦੇਸ਼ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਪ੍ਰੀਮੀਅਰ ਦਾ ਕਹਿਣਾ ਹੈ ਕਿ ਕਿਊਬੈਕ ਕੈਨੇਡਾ ਦੇ ਵਿੱਚ ਪੰਤਾਲੀ ਫੀਸਦੀ ਪਨਾਹ ਮੰਗਣ ਵਾਲਿਆਂ ਦਾ ਘਰ ਹੈ ਅਤੇ ਉਹ ਚਾਹੁੰਦੇ ਨੇ ਕਿ ਫੈਡਰਲ ਸਰਕਾਰ ਦੇਸ਼ ਭਰ ਵਿੱਚ ਸ਼ਰਨਾਰਥੀਆਂ ਨੂੰ ਬਿਹਤਰ ਢੰਗ ਦੇ ਨਾਲ ਵੰਡੇ। ਕਿਊਬੈਕ ਦੇ ਸਾਬਕਾ ਇਮੀਗ੍ਰੇਸ਼ਨ ਮੰਤਰੀ ਕ੍ਰਿਸਟੀਨ ਫਰੈਚੇ ਨੇ ਜੁਲਾਈ ਵਿੱਚ ਆਟਵਾ ਨੂੰ ਇੱਕ ਪੱਤਰ ਭੇਜ ਕੇ ਸਰਕਾਰ ਨੂੰ ਪਨਾਹ ਮੰਗਣ ਵਾਲਿਆਂ ਨੂੰ ਕੈਨੇਡਾ ਵਿੱਚ ਤਬਦੀਲ ਕੀਤੇ ਜਾਣ ਤੋਂ ਪਹਿਲਾਂ ਉਹਨਾਂ ਨੂੰ ਰੱਖਣ ਲਈ ਇੱਕ ਸੁਰੱਖਿਅਤ ਤਬਦੀਲੀ ਸਾਈਟ ਸਥਾਪਿਤ ਕਰਨ ਦੀ ਮੰਗ ਕੀਤੀ ਸੀ। ਪਰ ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਲਗੋਲਟ ਇਮੀਗ੍ਰੇਸ਼ਨ ਦੀ ਵਰਤੋਂ ਰਾਜਨੀਤਿਕ ਉਦੇਸ਼ਾਂ ਲਈ ਕਰ ਰਹੇ ਨੇ ਅਤੇ ਵੇਟਿੰਗ ਜ਼ੋਨ ਦਾ ਵਿਚਾਰ ਕੈਨੇਡਾ ਵਿੱਚ ਕਲਪਨਾ ਕੀਤੀ ਗਈ ਕਿਸੇ ਵੀ ਚੀਜ਼ ਤੋਂ ਬਿਲਕੁਲ ਵੱਖਰਾ ਹੈ। ਫਰਾਂਸ ਦੇ ਵਿੱਚ ਆਉਣ ਵਾਲੇ ਸ਼ਰਨ ਮੰਗਣ ਵਾਲਿਆਂ ਨੂੰ ਛੱਬੀ ਦਿਨਾਂ ਤੱਕ ਵੇਟਿੰਗ ਜ਼ੋਨ ਦੇ ਵਿੱਚ ਰੱਖਿਆ ਜਾ ਸਕਦਾ ਹੈ ਅਤੇ ਫ੍ਰੈਂਕਸ ਲਗੋਲਟ ਇਸ ਤੋਂ ਪ੍ਰਭਾਵਿਤ ਹੋਏ ਨੇ। ਕਾਬਿਲੇ ਗੌਰ ਹੈ ਕਿ ਸਮੇਂ-ਸਮੇਂ ਤੇ ਕਿਊਬੈਕ ਦੇ ਪ੍ਰੀਮੀਅਰ ਲਗੋਲਟ ਫੈਡਰਲ ਸਰਕਾਰ ਤੋਂ ਇਹ ਮੰਗ ਕਰਦੇ ਰਹਿੰਦੇ ਨੇ ਕਿ ਸੂਬੇ ਦੇ ਵਿੱਚ ਆ ਰਹੇ ਸ਼ਰਨਾਰਥੀਆਂ ਦੇ ਵਿੱਚ ਕਟੌਤੀ ਕੀਤੀ ਜਾਵੇ ਜਾਂ ਫਿਰ ਲੋੜੀਂਦੇ ਫੰਡ ਦਿੱਤੇ ਜਾਣ ਤੇ ਇਹਨਾਂ ਨੂੰ ਹੋਰ ਸੂਬਿਆਂ ਦੇ ਵਿੱਚ ਇਕੁਅਲੀ ਡਿਵਾਈਡ ਕੀਤਾ ਜਾਵੇ। ਪਰ ਬੀਤੇ ਦਿਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਹ ਕਹਿ ਕੇ ਹਟੇ ਸਨ ਕਿ ਫ੍ਰੈਂਸਵਾ ਲਿਗੋਲਟ ਪਨਾਹ ਮੰਗਣ ਵਾਲਿਆਂ ਦੇ ਵਿੱਚ ਕਟੌਤੀ ਕਰਨ ਦੀ ਗੱਲ ਤਾਂ ਕਰਦੇ ਨੇ, ਪਰ ਕੋਈ ਉਮਦਾ ਸੁਝਾਅ ਪੇਸ਼ ਨਹੀਂ ਕਰਦੇ। ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਵੀ ਕਿਹਾ ਸੀ ਕਿ ਉਹ ਲੈਗੋਲਟ ਦੇ ਵੱਲੋਂ ਦਿੱਤੇ ਜਾਣ ਵਾਲੇ ਸੁਝਾਵਾਂ ਦਾ ਇੰਤਜ਼ਾਰ ਕਰ ਰਹੇ ਨੇ। ਕੈਨੇਡਾ ਰੈਵਨਿਊ ਏਜੰਸੀ ਚਾਰ ਅਕਤੂਬਰ ਤੋਂ ਅਗਲੀ ਤਿਮਾਹੀ ਲਈ ਐਚ ਐਸ ਟੀ ਅਤੇ ਜੀ ਐਸ ਟੀ ਭੁਗਤਾਨ ਭੇਜੇਗੀ। ਇਹ ਭੁਗਤਾਨ ਬਹੁਤ ਸਾਰੇ ਕੈਨੇਡੀਅਨਾਂ, ਖਾਸ ਕਰਕੇ ਘੱਟ ਜਾਂ ਫਿਰ ਮਾਮੂਲੀ ਆਮਦਨ ਵਾਲੇ ਵਿਅਕਤੀਆਂ ਤੇ ਪਰਿਵਾਰਾਂ ਦੇ ਲਈ ਮਹੱਤਵਪੂਰਨ ਵਿੱਤੀ ਸਹਾਇਤਾ ਹੁੰਦੀ ਹੈ। ਤੁਸੀਂ ਇਸ ਭੁਗਤਾਨ ਵਾਸਤੇ ਕਿਵੇਂ ਅਪਲਾਈ ਕਰ ਸਕਦੇ ਹੋ ਜਾਂ ਤੁਸੀਂ ਐਲੀਜੀਬਲ ਹੋ ਜਾਂ ਨਹੀਂ, ਯੋਗਤਾ ਕਿਵੇਂ ਪੂਰੀ ਕਰਦੇ ਹੋ, ਇਸ ਸੰਬੰਧੀ ਇੱਕ ਡਿਟੇਲ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਹੈ। ਇਹ ਭੁਗਤਾਨ ਬਹੁਤ ਸਾਰੇ ਕੈਨੇਡੀਅਨਾਂ, ਖਾਸ ਤੌਰ ਤੇ ਘੱਟ ਜਾਂ ਮਾਮੂਲੀ ਆਮਦਨ ਵਾਲੇ ਵਿਅਕਤੀਆਂ ਅਤੇ ਪਰਿਵਾਰਾਂ ਲਈ ਮਹੱਤਵਪੂਰਨ ਵਿੱਤੀ ਸਹਾਇਤਾ ਹੈ। ਐਚ ਐਸ ਟੀ ਜਾਂ ਜੀ ਐਸ ਟੀ ਭੁਗਤਾਨ ਨੂੰ ਵਸਤੂਆਂ ਅਤੇ ਸੇਵਾਵਾਂ ਟੈਕਸ ਅਤੇ ਇਕਸਾਰ ਵਿਕਰੀ ਟੈਕਸ ਦੀ ਲਾਗਤ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਲਈ ਤਿਆਰ ਕੀਤਾ ਗਿਆ ਹੈ, ਜੋ ਯੋਗ ਕੈਨੇਡੀਅਨ ਸਾਲ ਭਰ ਭੁਗਤਾਨ ਕਰਦੇ ਨੇ। ਐਚ ਐਸ ਟੀ ਜਾਂ ਜੀ ਐਸ ਟੀ ਭੁਗਤਾਨ ਕੈਨੇਡੀਅਨ ਸਰਕਾਰ ਦੁਆਰਾ ਘੱਟ ਅਤੇ ਮਾਮੂਲੀ ਆਮਦਨ ਵਾਲੇ ਵਿਅਕਤੀਆਂ ਅਤੇ ਪਰਿਵਾਰਾਂ ਨੂੰ ਪ੍ਰਦਾਨ ਕੀਤਾ ਗਿਆ ਇੱਕ ਗੈਰ ਟੈਕਸ ਯੋਗ ਲਾਭ ਹੈ। ਇਹ ਕ੍ਰੈਡਿਟ ਜੀ ਐਸ ਟੀ ਅਤੇ ਐਚ ਐਸ ਟੀ ਨੂੰ ਸੰਤੁਲਿਤ ਕਰਨ ਵਿੱਚ ਮਦਦ ਕਰਦਾ ਹੈ, ਜੋ ਯੋਗ ਪ੍ਰਾਪਤਕਰਤਾ ਭੁਗਤਾਨ ਕਰਦੇ ਨੇ, ਜ਼ਰੂਰੀ ਚੀਜ਼ਾਂ ਅਤੇ ਸੇਵਾਵਾਂ ਨੂੰ ਹੋਰ ਕਿਫਾਇਤੀ ਬਣਾਉਂਦੇ ਨੇ। ਭੁਗਤਾਨ ਤਿਮਾਹੀ ਤੌਰ ਤੇ ਕੀਤੇ ਜਾਂਦੇ ਨੇ ਅਤੇ ਚਾਰ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਉਣ ਵਾਲਾ ਭੁਗਤਾਨ ਦੋ ਹਜ਼ਾਰ ਚੌਵੀ ਪੱਚੀ ਦੀ ਮਿਆਦ ਲਈ ਦੂਜੀ ਕਿਸ਼ਤ ਹੈ। ਐਚ ਐਸ ਟੀ ਅਤੇ ਜੀ ਐਸ ਟੀ ਭੁਗਤਾਨ ਲਈ ਯੋਗ ਹੋਣ ਵਾਸਤੇ ਤੁਹਾਨੂੰ ਕੁਝ ਸ਼ਰਤਾਂ ਪੂਰੀਆਂ ਕਰਨ ਦੀ ਲੋੜ ਪੈਂਦੀ ਹੈ, ਜਿਵੇਂ ਕਿ ਰੈਜ਼ੀਡੈਂਸੀ ਦੀ ਲੋੜ। ਜਦੋਂ ਸੀ ਆਰ ਏ ਭੁਗਤਾਨ ਕਰਦਾ ਹੈ ਤਾਂ ਮਹੀਨੇ ਦੀ ਸ਼ੁਰੂਆਤ ਵਿੱਚ ਆਮਦਨ ਕਰ ਦੇ ਉਦੇਸ਼ਾਂ ਲਈ ਤੁਹਾਡਾ ਕੈਨੇਡਾ ਦਾ ਨਿਵਾਸੀ ਹੋਣਾ ਲਾਜ਼ਮੀ ਹੈ। ਫਿਰ ਆਉਂਦੀ ਹੈ ਉਮਰ ਦੀ ਲੋੜ, ਯਾਨੀ ਕਿ ਸੀ ਆਰ ਏ ਦੁਆਰਾ ਤਿਮਾਹੀ ਭੁਗਤਾਨ ਕਰਨ ਤੋਂ ਪਹਿਲਾਂ ਮਹੀਨੇ ਵਿੱਚ ਤੁਹਾਡੀ ਉਮਰ ਘੱਟੋ-ਘੱਟ ਉੱਨੀ ਸਾਲ ਹੋਣੀ ਚਾਹੀਦੀ ਹੈ। ਹਾਲਾਂਕਿ ਉੱਨੀ ਸਾਲ ਤੋਂ ਘੱਟ ਉਮਰ ਦੇ ਵਿਅਕਤੀ ਹਜੇ ਵੀ ਯੋਗ ਹੋ ਸਕਦੇ ਨੇ ਜੇਕਰ ਉਹ ਕੁਝ ਸ਼ਰਤਾਂ ਦੇ ਵਿੱਚੋਂ ਕਿਸੇ ਇੱਕ ਨੂੰ ਪੂਰਾ ਕਰਨ, ਜਿਵੇਂ ਕਿ ਤੁਹਾਡੇ ਕੋਲ ਵਰਤਮਾਨ ਵਿੱਚ ਜਾਂ ਪਹਿਲਾਂ ਕੋਈ ਜੀਵਨ ਸਾਥੀ ਜਾਂ ਕਾਮਨ ਲਾਅ ਪਾਰਟਨਰ ਹੈ, ਤੁਸੀਂ ਇੱਕ ਮਾਤਾ ਜਾਂ ਪਿਤਾ ਹੋ ਜੋ ਤੁਹਾਡੇ ਬੱਚੇ ਦੇ ਨਾਲ ਰਹਿੰਦੇ ਹੋ। ਜੇਕਰ ਇਹਨਾਂ ਚੋਂ ਇੱਕ ਸ਼ਰਤ ਨੂੰ ਤੁਸੀਂ ਪੂਰਾ ਕਰਦੇ ਹੋ ਤਾਂ ਫਿਰ ਤੁਸੀਂ ਲਾਜ਼ਮੀ ਤੌਰ ਤੇ ਐਲੀਜੀਬਲ ਮੰਨੇ ਜਾਂਦੇ ਹੋ। ਫਿਰ ਟੈਕਸ ਰਿਟਰਨ ਭਰਨਾ ਆਉਂਦਾ ਹੈ। ਤੁਹਾਨੂੰ ਪਿਛਲੇ ਸਾਲ ਲਈ ਟੈਕਸ ਰਿਟਰਨ ਭਰਨੀ ਚਾਹੀਦੀ ਹੈ, ਭਾਵੇਂ ਤੁਹਾਡੀ ਕੋਈ ਆਮਦਨ ਨਾ ਹੋਵੇ। ਸੀ ਆਰ ਏ ਤੁਹਾਡੀ ਯੋਗਤਾ ਅਤੇ ਭੁਗਤਾਨ ਦੀ ਰਕਮ ਨੂੰ ਨਿਰਧਾਰਿਤ ਕਰਨ ਲਈ ਇਸ ਜਾਣਕਾਰੀ ਦੀ ਵਰਤੋਂ ਕਰਦਾ ਹੈ।
ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਰਕ ਪਰਮਿਟ ਧਾਰਕ ਵੀ ਆਪਣੇ ਪਹਿਲੇ ਟੈਕਸ ਭਰਨ ਤੋਂ ਬਾਅਦ ਯੋਗ ਹੁੰਦੇ ਨੇ। ਹਾਲਾਂਕਿ ਟੈਕਸ ਸੀਜ਼ਨ ਤੋਂ ਬਾਅਦ ਆਏ ਨਵੇਂ ਸਥਾਈ ਨਿਵਾਸੀ G S T ਭੁਗਤਾਨ ਲਈ ਅਰਜ਼ੀ ਦੇ ਸਕਦੇ ਨੇ। ਟੈਕਸ ਰਿਟਰਨ ਭਰਨਾ H S T G S T ਭੁਗਤਾਨ ਲਈ ਅਰਜ਼ੀ ਦੇਣ ਦਾ ਸਭ ਤੋਂ ਸਿੱਧਾ ਤਰੀਕਾ ਹੈ। ਭਾਵੇਂ ਤੁਸੀਂ ਕੋਈ ਕਮਾਈ ਨਹੀਂ ਕੀਤੀ, ਫਾਈਲਿੰਗ ਇਹ ਯਕੀਨੀ ਬਣਾਉਂਦੀ ਹੈ ਕਿ ਤੁਸੀਂ ਕੋਈ ਵੀ ਲਾਭ ਪ੍ਰਾਪਤ ਕਰਦੇ ਹੋ ਜਿਸ ਦੇ ਤੁਸੀਂ ਹੱਕਦਾਰ ਹੋ, ਜਿਸ ਵਿੱਚ G S T, H S T credit ਅਤੇ ਹੋਰ ਸੰਬੰਧਿਤ ਸੂਬਾਈ ਜਾਂ ਖੇਤਰੀ ਕ੍ਰੈਡਿਟ ਸ਼ਾਮਿਲ ਨੇ। ਕੈਨੇਡਾ ਦੇ ਵਿੱਚ ਨਵੇਂ ਆਉਣ ਵਾਲਿਆਂ ਵਾਸਤੇ ਹਦਾਇਤਾਂ ਨੇ ਕਿ ਜੇਕਰ ਤੁਸੀਂ ਕੈਨੇਡਾ ਵਿੱਚ ਨਵੇਂ ਹੋ ਅਤੇ ਹਾਲੇ ਤੱਕ ਟੈਕਸ ਰਿਟਰਨ ਨਹੀਂ ਭਰੀ, ਤਾਂ ਤੁਸੀਂ ਆਪਣੀ ਪਰਿਵਾਰਕ ਸਥਿਤੀ ਦੇ ਆਧਾਰ ਤੇ ਸੰਬੰਧਿਤ ਫਾਰਮਾਂ ਨੂੰ ਭਰ ਕੇ H S T G S T credit ਦਾ ਦਾਅਵਾ ਕਰ ਸਕਦੇ ਹੋ। ਬੱਚਿਆਂ ਤੋਂ ਬਿਨਾਂ ਕੈਨੇਡਾ ਆਏ ਲੋਕਾਂ ਵਾਸਤੇ ਇੱਕ ਫਾਰਮ ਭਰਨਾ ਪੈਂਦਾ ਹੈ, ਉਸ ਨੂੰ ਜਮ੍ਹਾਂ ਕਰਨਾ ਪੈਂਦਾ ਹੈ। ਆਰ ਸੀ ਇੱਕ ਸੌ ਇਕਵੰਜਾ G S T H S T credit ਅਤੇ climate action incentive payment application ਉਹਨਾਂ ਵਿਅਕਤੀਆਂ ਲਈ ਹੈ ਜੋ ਕੈਨੇਡਾ ਦੇ ਨਿਵਾਸੀ ਬਣਦੇ ਨੇ ਜਿਸ ਸਾਲ ਤੁਸੀਂ ਟੈਕਸ ਭੁਗਤਾਨ ਕਰਨ ਵਾਲੇ ਨਿਵਾਸੀ ਬਣਦੇ ਹੋ। ਜੋ ਵਿਅਕਤੀ ਬੱਚਿਆਂ ਦੇ ਨਾਲ ਇੱਥੇ ਰਹਿੰਦੇ ਨੇ, ਆਪਣੀ ਨਾਗਰਿਕਤਾ, ਰਿਹਾਇਸ਼ ਅਤੇ ਆਮਦਨ ਦੇ ਵੇਰਵੇ ਪ੍ਰਦਾਨ ਕਰਨ ਲਈ ਫਾਰਮ ਆਰ ਸੀ ਛਿਆਹਠ ਕੈਨੇਡਾ ਚਾਈਲਡ ਬੈਨੀਫਿਟਸ ਐਪਲੀਕੇਸ਼ਨ ਨੂੰ ਪੂਰਾ ਕਰਨਾ ਪੈਂਦਾ ਹੈ ਤੇ ਫਿਰ ਇਸ ਨੂੰ ਫਾਰਮ ਆਰ ਸੀ ਛਿਆਹਠ ਐਸ ਸੀ ਐਚ ਕੈਨੇਡਾ ਵਿੱਚ ਸਥਿਤੀ ਅਤੇ ਕੈਨੇਡਾ ਚਾਈਲਡ ਬੈਨੀਫਿਟਸ ਐਪਲੀਕੇਸ਼ਨ ਲਈ ਆਮਦਨੀ ਜਾਣਕਾਰੀ ਦੇ ਨਾਲ ਜਮ੍ਹਾਂ ਕਰਵਾਉਣਾ ਪੈਂਦਾ ਹੈ। ਦੋ ਹਜ਼ਾਰ ਤੇਈ ਬੇਸ ਈਅਰ ਜੁਲਾਈ ਦੋ ਹਜ਼ਾਰ ਚੌਵੀ ਤੋਂ ਜੂਨ ਦੋ ਹਜ਼ਾਰ ਪੱਚੀ ਭੁਗਤਾਨ ਦੀ ਮਿਆਦ ਲਈ ਵੱਧ ਤੋਂ ਵੱਧ ਰਕਮਾਂ ਜੋ ਤੁਸੀਂ ਪ੍ਰਾਪਤ ਕਰ ਸਕਦੇ ਹੋ, ਉਹ ਜੇਕਰ ਤੁਸੀਂ ਸਿੰਗਲ ਹੋ ਤਾਂ ਫਿਰ ਪੰਜ ਸੌ ਉੱਨੀ ਡਾਲਰ ਤੱਕ ਹੈ ਤੇ ਜੇਕਰ ਤੁਸੀਂ ਵਿਆਹੇ ਹੋਏ ਹੋ ਜਾਂ ਤੁਹਾਡੇ ਕੋਲ ਕਾਮਨ ਲਾਅ ਪਾਰਟਨਰ ਹੈ ਤਾਂ ਫਿਰ ਇਹ ਰਕਮ ਛੇ ਸੌ ਅੱਸੀ ਡਾਲਰ ਹੈ। ਉੱਨੀ ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਲਈ ਇੱਕ ਸੌ ਉਨਾਸੀ ਡਾਲਰ ਤੱਕ ਦੀ ਰਕਮ ਹੈ। ਸੀ ਆਰ ਏ ਤੁਹਾਡੇ ਦੁਆਰਾ ਤੁਹਾਡੀ ਦੋ ਹਜ਼ਾਰ ਤੇਈ ਦੀ ਟੈਕਸ ਰਿਟਰਨ ਵਿੱਚ ਪ੍ਰਦਾਨ ਕੀਤੀ ਗਈ ਜਾਣਕਾਰੀ ਦੇ ਆਧਾਰ ਤੇ G S T ਅਤੇ ਐਚ ਐਸ ਟੀ ਕ੍ਰੈਡਿਟ ਦੀ ਗਣਨਾ ਕਰਦਾ ਹੈ। G S T ਅਤੇ ਐਚ ਐਸ ਟੀ ਭੁਗਤਾਨ ਸਾਲ ਵਿੱਚ ਚਾਰ ਵਾਰ ਜਾਰੀ ਕੀਤੇ ਜਾਂਦੇ ਨੇ ਅਤੇ ਰਕਮਾਂ ਦੀ ਗਣਨਾ ਪਿਛਲੇ ਸਾਲ ਦੀ ਟੈਕਸ ਰਿਟਰਨ ਦੇ ਆਧਾਰ ਤੇ ਕੀਤੀ ਜਾਂਦੀ ਹੈ। ਜੇਕਰ ਤੁਸੀਂ ਯੋਗ ਹੋ ਤਾਂ ਸੀ ਆਰ ਏ ਨੇ ਤੁਹਾਨੂੰ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਤੁਹਾਡੀ ਭੁਗਤਾਨ ਦੀ ਰਕਮ ਦਾ ਵੇਰਵਾ ਦਿੰਦਿਆਂ ਹੋਇਆਂ ਇੱਕ ਸੂਚਨਾ ਭੇਜੀ ਹੋਵੇਗੀ। ਆਪਣੇ G S T H S T credit ਦਾ ਅੰਦਾਜ਼ਾ ਪ੍ਰਾਪਤ ਕਰਨ ਲਈ ਤੁਸੀਂ ਸੀ ਆਰ ਏ ਦੀ ਵੈਬਸਾਈਟ ਤੇ ਉਪਲਬਧ ਸੀ ਆਰ ਏ ਚਾਈਲਡ ਅਤੇ ਫੈਮਿਲੀ ਬੈਨੀਫਿਟਸ ਕੈਲਕੂਲੇਟਰ ਦੀ ਵਰਤੋਂ ਕਰ ਸਕਦੇ ਹੋ। ਇਹ ਟੂਲ ਤੁਹਾਨੂੰ ਤੁਹਾਡੀ ਨਿੱਜੀ ਜਾਣਕਾਰੀ ਇਨਪੁਟ ਕਰਨ ਅਤੇ ਇਸ ਗੱਲ ਦਾ ਅੰਦਾਜ਼ਾ ਲਗਾਉਣ ਦੀ ਇਜਾਜ਼ਤ ਦਿੰਦਾ ਹੈ ਕਿ ਤੁਸੀਂ ਕਿੰਨੀ ਪ੍ਰਾਪਤ ਕਰਨ ਦੀ ਉਮੀਦ ਕਰਦੇ ਹੋ। ਮੌਜੂਦਾ ਭੁਗਤਾਨ ਦੀ ਮਿਆਦ ਲਈ ਕੁਝ ਭੁਗਤਾਨ ਮਿਤੀਆਂ ਨੇ, ਜਿਵੇਂ ਕਿ ਚਾਰ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਭੁਗਤਾਨ ਹੋਵੇਗਾ, ਫਿਰ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਤੇ ਫਿਰ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਭੁਗਤਾਨ ਹੋਵੇਗਾ।
ਭੁਗਤਾਨ ਆਮ ਤੌਰ ਤੇ ਮਹੀਨੇ ਦੀ ਪੰਜਵੀਂ ਤਰੀਕ ਨੂੰ ਕੀਤੇ ਜਾਂਦੇ ਨੇ, ਪਰ ਜੇਕਰ ਇਹ ਮਿਤੀ ਵੀਕਐਂਡ ਜਾਂ ਸੰਘੀ ਕਾਨੂੰਨੀ ਛੁੱਟੀ ਤੇ ਆਉਂਦੀ ਹੈ ਤਾਂ ਭੁਗਤਾਨ ਪੰਜਵੇਂ ਤੋਂ ਪਹਿਲਾਂ ਆਖਰੀ ਕਾਰੋਬਾਰੀ ਦਿਨ ਨੂੰ ਜਾਰੀ ਕੀਤਾ ਜਾਂਦਾ ਹੈ। ਜੇਕਰ ਤੁਹਾਨੂੰ ਨਿਯਤ ਮਿਤੀ ਦੇ ਦਸ ਕੰਮਕਾਜੀ ਦਿਨਾਂ ਦੇ ਅੰਦਰ ਆਪਣਾ G S T ਜਾਂ H S T ਭੁਗਤਾਨ ਪ੍ਰਾਪਤ ਨਹੀਂ ਹੋਇਆ, ਤਾਂ ਫਿਰ ਤੁਸੀਂ ਸਹਾਇਤਾ ਵਾਸਤੇ ਇੱਕ ਅੱਠ ਸਿਫਰ ਸਿਫਰ ਤਿੰਨ ਅੱਠ ਸੱਤ ਇੱਕ ਇੱਕ ਨੌ ਤਿੰਨ ਤੇ C R A ਦੇ ਨਾਲ ਸੰਪਰਕ ਕਰ ਸਕਦੇ ਹੋ। ਪ੍ਰਕਿਰਿਆ ਦੇ ਸਮੇਂ ਫਾਈਲ ਤੇ ਗਲਤ ਜਾਂ ਪੁਰਾਣੀ ਜਾਣਕਾਰੀ ਜਾਂ ਹੋਰ ਸਮੱਸਿਆਵਾਂ ਕਾਰਨ ਦੇਰੀ ਹੋ ਸਕਦੀ ਹੈ। H S T ਅਤੇ G S T credit ਦੇ ਨਾਲ ਕਈ ਹੋਰ ਸਰਕਾਰੀ ਭੁਗਤਾਨ ਅਕਤੂਬਰ ਦੋ ਹਜ਼ਾਰ ਚੌਵੀ ਲਈ ਤੈਅ ਕੀਤੇ ਗਏ ਨੇ। ਯੋਗ ਕੈਨੇਡੀਅਨਾਂ ਨੂੰ ਵਾਧੂ ਸਹਾਇਤਾ ਪ੍ਰਦਾਨ ਕਰਦਿਆਂ ਹੋਇਆਂ ਕਈ ਹੋਰ ਸਹੂਲਤਾਂ ਮਿਲੀਆਂ ਨੇ, ਜਿਵੇਂ ਕਿ Ontario ਟ੍ਰਿਲੀਅਮ ਬੈਨੀਫਿਟ ਦਸ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਭੁਗਤਾਨ ਕਰੇਗਾ, ਐਡਵਾਂਸਡ ਕੈਨੇਡਾ Workers ਬੈਨੀਫਿਟ ਗਿਆਰਾਂ ਅਕਤੂਬਰ ਨੂੰ, ਕਲਾਈਮੇਟ ਐਕਸ਼ਨ ਇਨਸੈਂਟਿਵ ਪੇਮੈਂਟ ਪੰਦਰਾਂ ਅਕਤੂਬਰ ਨੂੰ ਅਤੇ ਕੈਨੇਡਾ ਚਾਈਲਡ ਬੈਨੀਫਿਟ ਅਠਾਰਾਂ ਅਕਤੂਬਰ ਨੂੰ ਭੁਗਤਾਨ ਕਰੇਗਾ। ਤੁਹਾਡੇ ਭੁਗਤਾਨ ਪ੍ਰਾਪਤ ਕਰਨ ਵਿੱਚ ਕਿਸੇ ਵੀ ਰੁਕਾਵਟ ਤੋਂ ਬਚਣ ਵਾਸਤੇ ਇਹ ਯਕੀਨੀ ਬਣਾਉਣਾ ਜ਼ਰੂਰੀ ਹੈ ਕਿ C R A ਕੋਲ ਤੁਹਾਡਾ ਮੌਜੂਦਾ ਪਤਾ ਅਤੇ ਸਿੱਧੀ ਜਮ੍ਹਾਂ ਜਾਣਕਾਰੀ ਹੋਵੇ। ਤੁਸੀਂ ਆਪਣੇ C R A ਮਾਈ ਖਾਤੇ ਰਾਹੀਂ ਜਾਂ ਸਿੱਧੇ C R A ਨਾਲ ਸੰਪਰਕ ਕਰਕੇ ਆਪਣੇ ਵੇਰਵਿਆਂ ਨੂੰ ਅਪਡੇਟ ਕਰ ਸਕਦੇ ਹੋ। G S T H S T credit ਘੱਟ ਅਤੇ ਮਾਮੂਲੀ ਆਮਦਨ ਵਾਲੇ ਕੈਨੇਡੀਅਨਾਂ ਲਈ ਇੱਕ ਜ਼ਰੂਰੀ ਵਿੱਤੀ ਸਹਾਇਤਾ ਪ੍ਰਣਾਲੀ ਹੈ। ਦੂਜੀ ਤਿਮਾਹੀ ਅਦਾਇਗੀ ਚਾਰ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੋਣ ਦੇ ਨਾਲ ਇਹ ਯਕੀਨੀ ਬਣਾਉਣਾ ਮਹੱਤਵਪੂਰਨ ਹੈ ਕਿ ਤੁਸੀਂ ਆਪਣੀ ਦੋ ਹਜ਼ਾਰ ਤੇਈ ਦੀ ਟੈਕਸ ਰਿਟਰਨ ਫਾਈਲ ਕੀਤੀ ਹੈ ਅਤੇ C R A ਕੋਲ ਤੁਹਾਡੀ ਜਾਣਕਾਰੀ ਅਪ ਟੂ ਡੇਟ ਹੈ। ਅਨੁਸੂਚਿਤ ਭੁਗਤਾਨ ਮਿਤੀਆਂ ਤੇ ਨਜ਼ਰ ਰੱਖਣੀ ਚਾਹੀਦੀ ਹੈ ਅਤੇ ਜੇਕਰ ਤੁਹਾਨੂੰ ਆਪਣੇ ਭੁਗਤਾਨ ਨਾਲ ਕੋਈ ਸਮੱਸਿਆ ਆਉਂਦੀ ਹੈ ਤਾਂ ਫਿਰ C R A ਦੇ ਨਾਲ ਸੰਪਰਕ ਕਰੋ। ਉਹਨਾਂ ਲਾਭਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ ਲਈ ਸੂਚਿਤ ਰਹੋ ਜੋ ਤੁਸੀਂ ਪ੍ਰਾਪਤ ਕਰਨ ਦੇ ਹੱਕਦਾਰ ਹੋ। ਜੇਕਰ ਤੁਸੀਂ ਆਪਣੀ ਦੋ ਹਜ਼ਾਰ ਤੇਈ ਦੀ ਟੈਕਸ ਰਿਟਰਨ ਭਰਨ ਤੋਂ ਖੁੰਝ ਗਏ ਹੋ, ਤਾਂ ਤੁਸੀਂ ਹਜੇ ਵੀ ਆਪਣੇ ਲਾਭਾਂ ਦਾ ਦਾਅਵਾ ਕਰਨ ਲਈ ਇਸ ਨੂੰ ਹੁਣੇ ਫਾਈਲ ਕਰ ਸਕਦੇ ਹੋ। ਕਿਸੇ ਵੀ ਖੁੰਝੇ ਹੋਏ ਭੁਗਤਾਨ ਦੀ ਪੁਸ਼ਟੀ ਕਰਨ ਲਈ C R A ਦੇ ਨਾਲ ਸੰਪਰਕ ਜ਼ਰੂਰ ਕਰੋ ਅਤੇ ਇਹ ਨਿਰਧਾਰਿਤ ਕਰੋ ਕਿ ਤੁਹਾਨੂੰ ਹੁਣ ਅੱਗੇ ਕਿਹੜੇ ਕਦਮ ਚੁੱਕਣ ਦੀ ਲੋੜ ਹੈ। ਕੈਨੇਡਾ ਦੇ ਵਿੱਚ ਕੰਮ ਕਰ ਰਹੇ ਲੋਕਾਂ ਵਾਸਤੇ ਇੱਕ ਬੇਹੱਦ ਖੁਸ਼ੀ ਦੀ ਖਬਰ ਹੈ। ਕੈਨੇਡਾ ਦੇ ਚਾਰ ਰਾਜਾਂ ਦੇ ਵਿੱਚ ਘੱਟੋ-ਘੱਟ ਉਜਰਤ ਦਰਾਂ ਵੱਧ ਗਈਆਂ ਨੇ, ਯਾਨੀ ਕਿ ਮਿਨੀਮਮ Wages ਦੇ ਵਿੱਚ ਵਾਧਾ ਬੀਤੇ ਦਿਨ ਯਾਨੀ ਕਿ ਇੱਕ ਅਕਤੂਬਰ ਤੋਂ ਲਾਗੂ ਹੋ ਚੁੱਕਾ ਹੈ। ਕੈਨੇਡਾ ਦੇ ਇਹਨਾਂ ਚਾਰ ਰਾਜਾਂ ਦੇ ਵਿੱਚ ਇਹ ਜੋ ਉਜਰਤ ਦਰਾਂ ਵਧਾਈਆਂ ਗਈਆਂ ਨੇ, ਉਸ ਤੋਂ ਬਾਅਦ ਬਹੁਤ ਸਾਰੇ ਕਾਮਿਆਂ ਦੇ ਲਈ ਇਹ ਰਾਹਤ ਭਰੀ ਖਬਰ ਮੰਨੀ ਜਾ ਰਹੀ ਹੈ। ਕੈਨੇਡਾ ਦੇ ਚਾਰ ਰਾਜਾਂ ਵਿੱਚ ਘੱਟੋ-ਘੱਟ ਉਜਰਤ ਦਰਾਂ ਪਹਿਲੀ ਅਕਤੂਬਰ ਤੋਂ ਵੱਧ ਗਈਆਂ ਨੇ। Ontario ਵਿੱਚ ਹੁਣ ਕਿਰਤੀਆਂ ਨੂੰ ਸਤਾਰਾਂ ਦਸ਼ਮਲਵ ਵੀਹ ਡਾਲਰ ਪ੍ਰਤੀ ਘੰਟਾ ਦੀ ਉਜਰਤ ਦਰ ਮਿਲੇਗੀ ਤੇ ਹਫ਼ਤੇ 'ਚ ਚਾਲੀ ਘੰਟੇ ਕੰਮ ਕਰਨ ਵਾਲਿਆਂ ਨੂੰ ਸਾਲਾਨਾ ਤੇਰਾਂ ਸੌ ਪਚਵੰਜਾ ਡਾਲਰ ਦਾ ਫਾਇਦਾ ਹੋਵੇਗਾ। ਦੂਜੇ ਪਾਸੇ ਮੈਨੀਟੋਬਾ ਵਿੱਚ ਕਿਰਤੀਆਂ ਨੂੰ ਪੰਦਰਾਂ ਦਸ਼ਮਲਵ ਅੱਸੀ ਡਾਲਰ ਪ੍ਰਤੀ ਘੰਟਾ ਮਿਲਣਗੇ, ਜਦਕਿ ਸਸਕੈਚੁਅਨ ਵਿੱਚ ਘੱਟੋ-ਘੱਟ ਉਜਰਤ ਦਰ ਪੂਰੇ ਪੰਦਰਾਂ ਡਾਲਰ ਹੋ ਚੁੱਕੀ ਹੈ। ਇਸੇ ਤਰ੍ਹਾਂ ਪ੍ਰਿੰਸ ਐਡਵਰਡ ਆਈਲੈਂਡ ਵਿੱਚ ਕਿਰਤੀਆਂ ਨੂੰ ਸੋਲਾਂ ਡਾਲਰ ਪ੍ਰਤੀ ਘੰਟਾ ਦੀ ਉਜਰਤ ਦਰ ਮਿਲੇਗੀ। Ontario ਦੇ ਵਿੱਚ ਕਿਰਤੀਆਂ ਨੂੰ ਪੈਂਹਠ ਸੈਂਟ ਪ੍ਰਤੀ ਘੰਟਾ ਵੱਧ ਮਿਲਣਗੇ, ਜਦਕਿ ਪ੍ਰਿੰਸ ਐਡਵਰਡ ਆਈਲੈਂਡ ਵਿੱਚ ਸੱਠ ਸੈਂਟ ਵਾਧਾ ਕੀਤਾ ਗਿਆ ਹੈ। ਮੈਨੀਟੋਬਾ 'ਚ ਪੰਜਾਹ ਸੈਂਟ ਦਾ ਵਾਧਾ ਹੋਇਆ ਹੈ, ਪਰ ਸਸਕੈਚੁਅਨ ਵਿੱਚ ਇਸ ਵੇਲੇ ਕੈਨੇਡਾ ਦਾ ਸਭ ਤੋਂ ਘੱਟ ਮਿਹਨਤਾਨਾ ਚੱਲ ਰਿਹਾ ਹੈ। ਮੀਡੀਆ ਰਿਪੋਰਟ ਮੁਤਾਬਿਕ ਦੋ ਹਜ਼ਾਰ ਤੇਈ ਦੌਰਾਨ Ontario ਵਿੱਚ ਨੌ ਲੱਖ ਪੈਂਤੀ ਹਜ਼ਾਰ ਕਿਰਤੀ ਸਤਾਰਾਂ ਦਸ਼ਮਲਵ ਵੀਹ ਡਾਲਰ ਪ੍ਰਤੀ ਘੰਟਾ ਜਾਂ ਇਸ ਤੋਂ ਘੱਟ ਉਜਰਤ ਦਰ ਤੇ ਕੰਮ ਕਰ ਰਹੇ ਸਨ। ਵਿਦਿਆਰਥੀਆਂ ਦੀ ਘੱਟੋ-ਘੱਟ ਉਜਰਤ ਦਰ ਸੋਲਾਂ ਦਸ਼ਮਲਵ ਵੀਹ ਡਾਲਰ ਤੈਅ ਕੀਤੀ ਗਈ ਹੈ, ਜੋ ਪਹਿਲਾਂ ਪੰਦਰਾਂ ਦਸ਼ਮਲਵ ਸੱਠ ਡਾਲਰ ਪ੍ਰਤੀ ਘੰਟਾ ਚੱਲ ਰਹੀ ਸੀ। ਕੈਨੇਡਾ ਵਿੱਚ ਬ੍ਰਿਟਿਸ਼ ਕੋਲੰਬੀਆ ਤੋਂ ਬਾਅਦ Ontario ਵਿੱਚ ਕਿਰਤੀਆਂ ਨੂੰ ਸਭ ਤੋਂ ਵੱਧ ਮਿਹਨਤਾਨਾ ਮਿਲ ਰਿਹਾ ਹੈ ਅਤੇ ਨਵੀਆਂ ਦਰਾਂ ਨਾਲ ਹੋਰ ਫਾਇਦਾ ਹੋਵੇਗਾ। ਸੂਬੇ ਦੇ ਰਿਟੇਲ ਸੈਕਟਰ ਵਿੱਚ ਪੈਂਤੀ ਫੀਸਦੀ ਕਿਰਤੀ ਘੱਟੋ-ਘੱਟ ਉਜਰਤ ਦਰ ਜਾਂ ਇਸ ਤੋਂ ਵੀ ਘੱਟ ਮਿਹਨਤਾਨੇ ਤੇ ਕੰਮ ਕਰ ਰਹੇ ਨੇ, ਜਦਕਿ ਅਕੋਮੋਡੇਸ਼ਨ ਅਤੇ ਫੂਡ ਸਰਵਿਸਿਜ਼ ਸੈਕਟਰ ਵਿੱਚ ਕਿਰਤੀਆਂ ਦਾ ਅੰਕੜਾ ਚੌਵੀ ਫੀਸਦੀ ਬਣਦਾ ਹੈ। ਪ੍ਰਿੰਸ ਐਡਵਰਡ ਆਈਲੈਂਡ ਦਾ ਜ਼ਿਕਰ ਕੀਤਾ ਜਾਵੇ ਤਾਂ ਸੂਬੇ ਦੇ ਕਿਰਤੀਆਂ ਨੂੰ ਇਸ ਸਾਲ ਦੇ ਸ਼ੁਰੂ ਵਿੱਚ ਚਾਲੀ ਸੈਂਟ ਦਾ ਵਾਧਾ ਮਿਲਿਆ ਅਤੇ ਹੁਣ ਸੱਠ ਸੈਂਟ ਦਾ ਨਵਾਂ ਵਾਧਾ ਮਿਲ ਗਿਆ ਹੈ। ਇਸੇ ਦੌਰਾਨ ਮੈਨੀਟੋਬਾ ਚੈਂਬਰ ਆਫ ਕਾਮਰਸ ਦੇ ਚੱਕ ਡੇਵਿਡਸਨ ਨੇ ਦੱਸਿਆ ਕਿ ਕਿਰਤੀਆਂ ਦਾ ਮਿਹਨਤਾਨਾ ਮਹਿੰਗਾਈ ਦੇ ਹਿਸਾਬ ਨਾਲ ਵੱਧ ਰਿਹਾ ਹੈ। ਮੈਨੀਟੋਬਾ ਦੇ ਹਰ ਚਾਰ ਕਿਰਤੀਆਂ ਵਿੱਚੋਂ ਇੱਕ ਜਾਂ ਤਕਰੀਬਨ ਇੱਕ ਲੱਖ ਇਕਹੱਤਰ ਹਜ਼ਾਰ ਕਿਰਤੀ ਘੱਟੋ-ਘੱਟ ਉਜਰਤ ਦਰ ਜਾਂ ਉੱਨੀ ਦਸ਼ਮਲਵ ਇੱਕੀ ਡਾਲਰ ਦੀ ਲਿਵਿੰਗ ਵੇਜ ਦਰਮਿਆਨ ਕੰਮ ਕਰ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਰਾਜਾਂ ਦੇ ਹਿਸਾਬ ਨਾਲ ਸਭ ਤੋਂ ਉੱਚੀ ਮਿਨੀਮਮ ਵੇਜ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈ, ਜਿੱਥੇ ਕਿਰਤੀਆਂ ਨੂੰ ਇੱਕ ਘੰਟੇ ਦੇ ਘੱਟੋ-ਘੱਟ ਸਤਾਰਾਂ ਦਸ਼ਮਲਵ ਚਾਲੀ ਡਾਲਰ ਮਿਲਦੇ ਨੇ, ਪਰ ਟੈਰੀਟਰੀਜ਼ ਨੂੰ ਵੀ ਸ਼ਾਮਿਲ ਕਰ ਲਿਆ ਜਾਵੇ ਤਾਂ ਨੂਨਾਵਾਤ ਵਿੱਚ ਇੱਕ ਘੰਟੇ ਦੇ ਉੱਨੀ ਡਾਲਰ ਮਿਲ ਰਹੇ ਨੇ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਕੰਜ਼ਰਵੇਟਿਵਜ਼ ਦੀ ਲਿਬਰਲ ਸਰਕਾਰ ਨੂੰ ਡੇਗਣ ਦੀ ਦੂਜੀ ਕੋਸ਼ਿਸ਼ ਅਸਫਲ, NDP ਅਤੇ ਬਲਾਕ ਕੁਬੇਕਵਾ ਨੇ ਸਰਕਾਰ ਨੂੰ ਦਿੱਤਾ ਸਮਰਥਨ। ਸਸਕੈਚੁਆਨ ਦੇ ਵਿੱਚ ਸਿਆਸੀ ਪਾਰਟੀਆਂ ਦੀ ਅਧਿਕਾਰਿਤ ਚੋਣ ਮੁਹਿੰਮ ਸ਼ੁਰੂ, ਅਠਾਈ ਅਕਤੂਬਰ ਨੂੰ ਹੋਣ ਜਾ ਰਹੀਆਂ ਨੇ ਵੋਟਾਂ। ਲਗਾਤਾਰ ਦੂਜੇ ਸਾਲ ਕੈਨੇਡਾ ਦੀ ਜਨਨ ਦਰ ਘਟੀ, ਸਟੈਟਿਸਟਿਕਸ ਕੈਨੇਡਾ ਨੇ ਰਿਪੋਰਟ ਕੀਤੀ ਪੇਸ਼। ਕਿਊਬੈਕ ਦੇ ਪ੍ਰੀਮੀਅਰ ਨੇ ਸ਼ਰਨ ਮੰਗਣ ਵਾਲਿਆਂ ਸੰਬੰਧੀ ਦਿੱਤਾ ਵੱਡਾ ਬਿਆਨ, ਕਿਹਾ ਕੈਨੇਡਾ 'ਚ ਵੇਟਿੰਗ ਜ਼ੋਨ ਦਾ ਵਿਚਾਰ ਕੀਤਾ ਜਾ ਰਿਹਾ ਪੇਸ਼।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।